ਬਾਹਰ ਕੋਈ ਬੰਦਾ ਵਾ ਪੌੜੀਆਂ 'ਚ, ਮੈਂ ਵੀਡੀਓ ਬਣਾ ਲਈ ਉਹਦੀ। ਤੇ ਦੋਸਤੋ, ਬੰਦੇ ਪੈ ਗਏ ਸੀਗੇ ਅੱਜ ਆਪਾਂ ਨੂੰ। ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ। So hey guys, welcome back to channel Aman Cheema vlogs. ਤਾਂ ਸਭ ਤੁਹਾਡੀ ਪਿਆਰ ਤੁਹਾਡੀ ਦੁਆ ਦੇ ਨਾਲ ਆਪ ਬਿਲਕੁਲ ਠੀਕ ਹਾਂ। ਤਾਂ ਦੋਸਤੋ, ਮੰਮਾ ਹੁਣ ਕੰਮ ਤੋਂ ਆਏ ਨੇ ਤੇ ਮੰਮਾ ਨੂੰ ਆਂਦੇ ਮਿਲ ਗਏ ਨੇ ਗਰਮ ਗਰਮ।
Hello guys, good morning, good night, good ਦੁਪਹਿਰਿੰਗ, ਪਤਾ ਨਹੀਂ ਕੀ ਕੀ ਆ। ਮੈਨੂੰ ਤਾਂ ਭੁੱਖ ਨਹੀਂ ਲੱਗੀ ਆ ਬਹੁਤ ਜ਼ਿਆਦਾ। ਮੈਂ ਹੁਣੇ ਹਜੇ ਕੰਮ ਤੋਂ ਆਈ ਆ।
ਪਰਹੇਜ਼ ਤਾਂ ਕਰ ਦਿਓ ਯਾਰ, ਜਿਹਨੇ ਰੋਟੀ ਬਣਾਈ ਹੈ।
ਖਾ ਕੇ ਕਰਦੀ ਆ। ਗਾਇਸ, ਮੈਨੂੰ ਆਉਂਦੀ ਨੂੰ ਮਿਲਿਆ ਪਰੌਂਠੇ ਤੇ ਨਾਲ ਹੈਗੀ ਆ ਕਾਲੇ ਛੋਲਿਆਂ ਦੀ ਸਬਜ਼ੀ, ਤੇ ਖਾ ਕੇ ਦੱਸਦੀ ਆ।
ਗਾਇਸ, ਇਹ ਬਣਾਈ ਕਿਸੇ ਸਪੈਸ਼ਲ ਪਰਸਨ ਨੇ? ਕਿਵੇਂ ਬਣਿਆ?
ਹਾਂ, ਸਵਾਦੀ ਆ, ਬਹੁਤ ਟੇਸਟੀ ਹੋਈ।
ਕਿੰਨੇ ਨੰਬਰ?
100 ਚ 200।
ਓ ਤੁਹਾਨੂੰ ਨੰਬਰ ਸੀ ਪਤਾ ਕਿੰਨੇ ਹੋਏ ਆ? 100 ਚ 200 ਪਰੌਂਠਿਆਂ ਦੇ। ਗਾਇਸ, ਹਜੇ ਤਾਂ ਦੇਖੋ, ਉਹ ਦੇਖੋ, ਮੇਰੇ ਵਾਸਤੇ ਆਲੂ ਵਾਲਾ ਪਰੌਂਠਾ ਬਣ ਰਿਹਾ। ਮੇਰੇ ਵਾਸਤੇ ਆ? ਨਹੀਂ ਨਾ ਮੇਰੇ ਵਾਸਤੇ, ਕਿਹਦੇ ਲਈ ਆ?
ਨਮਕ ਪਾਇਆ ਪਰੌਂਠਿਆਂ 'ਚ?
ਹੈ ਨਹੀਂ, ਮਸਾਲਾ ਪਾਇਆ ਜਿਹੜਾ ਕੋਈ ਘੱਟ ਪਾਇਆ, ਜ਼ਿਆਦਾ ਨਹੀਂ। ਅੱਜ ਤੇਰੀ ਆਵਾਜ਼ ਆਊਗੀ, ਅੱਜ ਤੇਰੀ ਆਵਾਜ਼ ਪਾਵਾਂਗੇ। ਤੇ ਦੋਸਤੋ, ਹੈ ਚਾਹ ਦੇ ਦੇ, ਚਾਹ ਦੇ ਦੋ। ਮੇਰੀ ਨਿਗਾਹ ਗਾਇਸ ਪੂਰੀ ਪੂਰੀ ਆਲੂ ਵਾਲੇ ਪਰੌਂਠੇ ਤੇ ਆ।
ਪੀਠ ਜਵਾਕ ਆਇਆ ਨਹੀਂ ਅਜੇ?
ਆਊਗਾ ਹਜੇ ਸਾਡਾ ਢੀਠ ਜਵਾਕ।
ਆ ਫੋਨ ਤਾਂ ਉਹਦਾ ਇੱਥੇ ਪਿਆ ਵਾ।
ਉਹ ਇੱਥੇ ਹੀ ਭੁੱਲ ਗਿਆ। ਕੋਈ ਨਾ, ਚਲੋ।
ਭੁੱਲ ਗਿਆ ਮਤਲਬ ਆਇਆ ਨੀ ਪਹਿਲਾਂ।
ਆਏ ਆਇਆ ਹੋਊਗਾ। ਸਕੂਲੋਂ ਆ ਕੇ ਹੀ ਮੈਨੂੰ ਨੂਡਲ ਮਨਚੂਰੀਅਨ ਖਾਣ ਗਏ ਸੀਗੇ। ਗਾਇਸ, ਉਹ ਦੇਖੋ।
ਮੈਂ ਤਾਂ ਖਾਣਾ ਨਹੀਂ ਆਲੂ ਵਾਲਾ ਪਰੌਂਠਾ ਭਾਬੀ,
ਏ ਏ ਦੇ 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 ਲੱਸੀ ਕਰਾਤੀ, ਲੱਸੀ ਕਰਾਤੀ।
ਇਹ ਖਾਊਗਾ।
ਮੰਮਾ ਕਹਿੰਦੀ ਲੱਸੀ ਕਰਾਤੀ।
ਨਹੀਂ ਨਹੀਂ, ਲੱਸੀ ਕਾਹਦੀ?
ਗਾਇਸ, ਐਕਸੀਡੈਂਟ ਹੋ ਜਾਣਾ ਸੀਗਾ। ਹਾਂ ਵੀ ਕੀ ਕਹਿੰਦੇ ਆ? ਵੇਲਣੇ ਜਾਣਾ ਮਾਰਿਆ ਕਰ, ਜਦੋਂ ਮੈਂ ਚੱਕ ਲੈਣਾ ਹਥਿਆਰ।
ਕਿ ਚੱਕੋ।
ਹਾਂ, ਬਚ ਜਾਂਦੀ ਆ ਤੂੰ ਹਰ ਵਾਰੀ। ਤਾਂ ਚਲੋ ਦੋਸਤੋ, ਹੁਣ ਆਪਾਂ ਰੋਟੀ ਖਾ ਕੇ ਤੁਹਾਨੂੰ ਫੇਰ ਮਿਲਦੇ ਆ। ਦੋਸਤੋ, ਆਪਾਂ ਰੋਟੀ ਖਾ ਕੇ ਹੁਣ ਵਿਹਲੇ ਹੋ ਗਏ, ਟਾਈਮ ਨਾਲ ਰੋਟੀ ਖਾ ਲਈ ਤੇ ਆਪਣੇ ਕੋਲ ਆਇਆ ਹੋਇਆ ਗੁਰੀ। ਆ ਦੇਖ ਲਓ, ਇਹਦੀ ਕਲਾਸ
ਤੇਰਾ ਮੂੰਹ ਕਾਹਤੋਂ ਐ ਕੀਤਾ? ਕਾਹਤੋਂ ਰੋਂਦਾ ਵਾ?
ਲੱਗਦੀ ਪਈ ਹੈ ਨਾ।
ਰੋਂਦਾ ਪਿਆ ਵਾ
ਨਾ ਨਾ, ਉਹੀ ਖੇਖਣ ਕਰਦਾ, ਖੇਖਣ ਕਰਦਾ ਨਾ।
ਗੁਰਵੀਰ। ਜਾ ਮੇਰਾ ਬੱਚਾ, ਨਾ ਨਾ, ਆ ਜਾ, ਆ ਜਾ, ਮੈਂ ਮੰਮਾ ਕੋ ਆ ਜਾ।
ਤੁਸੀਂ ਰੁਕ ਜਾਓ, ਤੁਸੀਂ ਵਿਗਾੜ ਦੇ ਪਹਿਲਾਂ ਮੈਨੂੰ ਕਲਾਸ ਸਾਰਿਆਂ ਨੂੰ ਬੁੱਗੀਆਂ ਕਿਉਂ ਕਰਦਾ? ਬੋਲ
ਕਿਆ ਕਰੂੰਗਾ? ਕਹਿ ਦੇ।
ਬਈਏ ਡਿੱਗਣ ਦੇ, ਇਹ ਤੁਹਾਡੇ ਕੋਲ ਜਾਣਾ। ਸਾਰਿਆਂ ਨੂੰ ਬੁੱਗੀਆਂ ਕਿਹੜੀ ਖੁਸ਼ੀ ਚ ਕਰਦਾ ਹੁੰਦਾ ਤੂੰ?
ਛੱਡ ਦੇ ਇੱਧਰ, ਮੇਰੇ ਲਈ ਛੱਡ ਦੇ ਤੂੰ।
ਕਿਹੜੀ ਖੁਸ਼ੀ ਚ,
ਪਿੱਛੇ ਕਲਿੱਪ ਪਿਆ ਮੁੰਡਾ ਦੇ ਬੱਜੂ ਚੁੱਭ ਜਾਣਾ।
ਕਿਹੜੀ ਖੁਸ਼ੀ ਚ ਸਾਰਿਆਂ ਨੂੰ ਬੁੱਗੀਆਂ ਕਰ ਦਿੰਦਾ? ਬੋਲ ਅੱਜ
ਆ ਜਾਓ, ਆਏ ਮੰਮਾ ਕੋ ਆ ਜਾਓ, ਆ ਜਾ ਉਰੇ ਮੇਰਾ ਬੱਚਾ। ਭੱਜ ਕੇ ਆ ਜਾ, ਭੱਜ ਕੇ। ਐਵੇਂ ਕਰਦੇ ਵੇ ਤੇ ਐ ਜੇ ਕਾਤੋਂ ਨੰਨੇ
ਕਿਹੜੀ ਖੁਸ਼ੀ ਚ ਬੁੱਗੀਆਂ ਕਰਦਾ ਸਭ ਨੂੰ? ਕਲਾਸ ਲੱਗਦੀ ਪਈ। ਇਹ ਨਾ ਕਿਸੇ ਸਪੈਸ਼ਲ ਬੰਦੇ ਨੂੰ ਬੁੱਗੀਆਂ ਕਰਦਾ ਹੁੰਦਾ, ਕਿਉਂ ਕਰਦਾ ਹੁੰਦਾ?
ਨੋ ਖਰਚ। ਤੈਨੂੰ ਦੱਸਾਂ ਮੈਂ ਕਿਉਂ ਕਰਦਾ ਵਾ। ਮਨਿੰਦਰ, ਛੱਡ ਦੇ ਯਾਰ।
ਮੰਮਾ ਕੋ ਆ ਜਾ, ਆ ਜਾ, ਆ ਜਾ। ਅਸੀਂ ਬਾਣਾ ਹੀ ਨਹੀਂ ਇਹਨੂੰ, ਇਹਨੂੰ ਅਸੀਂ ਬਾਣਾ ਹੀ ਨਹੀਂ ਹੈਗਾ। ਇਹ ਮੇਰੀ ਚਿਰੀ, ਮੇਰੀ ਲਾਡੋ
ਆ ਫੜੀ। ਫੜ।
ਉਧਰ ਬਣਾ ਤੁਹਾਡੀ ਪਲੇਟ ਉਧਰ ਹੋ ਗਿਆ।
ਰਾਣੀ, ਇਹ ਮੇਰੀ ਸੋਹਣੀ ਮਿੱਠੀ ਖੰਡ, ਇਹ ਮੇਰਾ ਸੋਹਣਾ ਜਿਹਾ ਬਲੂੰਗੜਾ, ਇਹ ਮੇਰੀ ਸੋਹਣੀ ਸੋਹਣੀ ਚਿਰੀ।
ਫੜ ਹਾਂ।
ਹਾਂ ਨਹੀਂ, ਮੰਮੀ ਕੋ ਜਾ ਕੇ ਚਾਂਬਲ ਲਈ, ਤੈਨੂੰ ਕਿਸੇ ਨੇ ਕੁਝ ਕਹਿਣਾ ਨਹੀਂ। ਬੁੱਗੀਆਂ ਕਿਉਂ ਕਰਦਾ ਹੁੰਦਾ ਸਭ ਨੂੰ? ਮੈਂ ਕੁਝ ਉੱਥੇ ਆਂਦੇ ਮੈਨੂੰ।
ਕਿਆ ਕਰੂੰਗਾ? ਹੈਲੋ ਕਰ ਦੇ, ਹੈਲੋ ਗਾਇਸ। ਤੂੰ ਕਰ ਲਾ ਵੇ, ਹੈਲੋ ਕਰ ਲਾ, ਤੇਰੇ ਨਾਲ ਕਰ ਲੈਣਾ ਕਹਿੰਦਾ। ਚੱਲ
ਹੈਲੋ।
ਬੁੱਗੀਆਂ ਕਿਉਂ ਕਰਦਾ ਹੁੰਦਾ ਸਭ ਨੂੰ?
ਹੈਲੋ।
ਹੈਲੋ ਕਰ ਦੇ, ਹੈਲੋ।
ਉਹ ਲੈਣਾ, ਉਹ ਲੈਣਾ, ਉਹ ਲੈਣਾ।
ਉਹ ਜਿਹੜੇ ਨਾਲ ਕਰਦਾ ਪਿਆ ਨਾ ਕਰਨ ਦੇ।
ਲੈ ਕਰਦਾ ਉਹ ਦੂਜਾ ਵੀ ਹੱਥ ਕੱਢ ਲੈ, ਕਰ ਲਾ ਹੁਣ, ਕਰ ਲਾ ਪੁੱਤ।
ਹੈਲੋ। ਆ
ਨਹੀਂ ਪੁੱਤ, ਇਹਦੇ ਨਾਲ ਕਰ ਲਾ, ਉਹ ਕਹਿੰਦੀ ਇਹਦੇ ਨਾਲ ਕਰ ਲਾ। ਚੱਲ ਠੀਕ ਹੈ ਬੱਚਾ, ਚੱਲ ਛੱਡ ਦੇ, ਛੱਡ ਦੇ ਤੂੰ।
ਬੁੱਗੀ ਕਿਹੜੀ ਖੁਸ਼ੀ ਚ ਕਰਦਾ ਹੁੰਦਾ ਸਭ ਨੂੰ? ਤੈਨੂੰ ਮੈਂ ਪੁੱਛਦਾ ਪਿਆ ਕੁਛ।
ਚੱਲ ਸਤਿ ਸ਼੍ਰੀ ਅਕਾਲ ਪਾ ਦੇ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ।
ਬੁੱਗੀ ਕਿਹੜੀ
ਗਿੱਧਾ ਵੀ ਪਾ ਕੇ ਖਾ ਦੇ, ਗਿੱਧਾ ਪਾ ਦੋ। ਗਿੱਧਾ ਪਾਓ ਕੁੜੀਓ, ਸਾਡੇ ਗੁਰੀ ਦਾ ਵਿਆਹ। ਪਾਓ ਗਿੱਧਾ। ਨਹੀਂ ਪਾਉਣਾ?
ਕੀ ਤਿਉੜੀਆਂ ਦੇਖੋ ਕਿਵੇਂ ਬਾਈ ਮੈਂ ਤਾੜੀਆਂ ਮਾਰੀਆਂ।
ਚੱਲ ਚੱਲ ਗਿੱਧਾ ਨਹੀਂ ਦੇ। ਹੋਰ ਕੀ ਕਰਦਾ ਹੁੰਦਾ ਮੈਂ?
ਤੂੰ ਖੁਸ਼
ਹੋਰ ਕੀ?
ਗੁੱਸਾ ਗੁੱਸਾ ਕਰਦਾ ਹੈ, ਗੁੱਸਾ ਕਰਦੇ, ਗੁੱਸਾ ਕਰਦੇ,
ਗੁੱਛਾ ਵੀ ਕਰਕੇ ਖਾ ਦੇ। ਗੁੱਛਾ ਕਿਵੇਂ ਕਰਦਾ ਹੁੰਦਾ?
ਆ ਕਦੇ
ਨਾਚੂ ਕਿਵੇਂ ਬਣਨਾ ਨਾ?
ਆ ਕਦੇ।
ਗੁੱਸਾ ਕਰਦੇ।
ਚੱਲ ਵਾਹਿਗੁਰੂ ਕਹਿ ਦੋ, ਵਾਹਿਗੁਰੂ ਵਾਹਿਗੁਰੂ ਕਹਿ ਦੇ। ਉਹ ਨੱਚਦੀ ਹੈ।
ਕਿੱਡਾ ਸੋਹਣਾ ਹੱਸਦਾ ਵਾ।
ਅੱਛਾ ਜੀ, ਮੈਨੂੰ
ਚੋਰੀ ਚੋਰੀ ਰੁਮਾਲ ਚੱਕ ਕੇ ਲੈ ਗਿਆ।
ਕਰ ਮਾਰੀ। ਚੱਲ ਚੱਲ ਕਰ ਲਾਂਗੋ ਦੇ ਜਾਏ ਕਰਕੇ, ਐਂ ਕਰਕੇ ਕੱਲ ਇਹ ਮੇਰੇ ਐਂ ਕਰਕੇ ਦੇਖੀ, ਨਾਲ ਆਏ ਪਿਆ ਹੋਇਆ ਸੀ। ਸਟੋਰੀ ਦੇਖੀ ਸੀ? ਦੇਖੀ ਸੀ? ਉਹ ਦੇਖੀ ਸੀ? ਹੈ ਦੇਖੀ ਸੀ? ਸੱਚੀ ਦੇਖੀ ਸੀ?
ਗੂਠਾ ਕੱਢ ਪਹਿਲਾਂ ਮੂੰਹ ਚੋਂ, ਰੁਮਾਲ ਖਿੱਚਦੇ ਨੇ, ਗੂਠਾ ਕੱਢ ਲੈਣਾ।
ਤਾਂ ਨਾ ਖਾਇਆ ਕਰ ਬੱਚੇ, ਨਾ ਅੰਗੂਠਾ ਬੁੱਗੇ ਤੇ ਪਾਇਆ ਕਰ, ਨੋਨਾ ਨਹੀਂ ਲੱਗਦਾ ਬੱਚਾ, ਗੰਦਾ ਬੱਚਾ ਕੱਕਦਾ ਵਾ ਫਿਰ। ਲੈ ਮੇਰੀ ਬੱਬਰ ਨਾਲ ਹੱਥ ਪਾਪ ਕਰ ਲਾ ਤੂੰ, ਕੋਈ ਨਾ। ਅਮੇਜ਼ਿੰਗ, ਮੇਰਾ ਸੋਹਣਾ ਜਿਹਾ ਬੱਚਾ, ਅਮੇਜ਼ਿੰਗ। ਆਏ ਮੇਰੇ ਮਿੰਨੀ ਨੋਨੀ ਚਿੜੀਆ ਨਹੀਂ, ਦੇਖ ਕਿੰਨੀ ਸੋਹਣੀ ਚਿੜੀਆ ਦੇਖ। ਹਾਏ ਮੇਰੇ ਬਾਲ ਪੱਟ ਤੇ ਕੁੱਤਿਆ। ਲਫੇੜਾ ਮਾਰ, ਪੁੱਠੀਆਂ ਗੱਲਾਂ ਸਿਖਾਈ ਜਾਂਦਾ ਮੁੰਡੇ ਨੂੰ।
ਗੁਰਵੀਰ।
ਮੰਮੀ ਤਾਂ ਸਾਰਿਆਂ ਨੂੰ ਕਰਦਾ, ਅੱਖਾਂ ਹੀ ਮਾਰ ਸਕਦਾ।
ਨਹੀਂ ਮੇਰੀ ਜਾਨ ਕਿੰਨੀ ਪਿਆਰੀ। ਆਏ ਹਾਏ ਮੇਰੀ ਮਿੱਠੀ
ਮੈਨੂੰ ਦੇ ਦੋ ਕੋਈ ਚੀਜ਼ਾਂ ਹੁੰਦੀ, ਬੁੱਗੀ ਨਾ ਕਰ।
ਬੁੱਗੀ ਨਾ ਕਰ ਕੀ ਕਰੂੰਗਾ ਮੈਂ ਦੀ ਮੰਮਾ ਨੂੰ ਬੁੱਗੀ। ਪੈਰ ਪਰ ਕਰ
ਬੁੱਗੀ ਨਾ ਕਰ, ਮੈਨੂੰ ਚੀਚੀਆਂ ਆਉਂਦੀਆਂ ਨੇ।
ਕਿ ਬਾਲੀ ਸੋਹਣੀ ਆ ਕਿਹਦੇ ਨੂੰ ਕਿ ਤੇਰੇ ਫੇਰਾ ਮਾਰੂ ਮੈਂ ਇੱਕ। ਹਾਂ ਕਿ ਮੰਮਾ ਤੇਰੇ ਮਾਰੂਗੇ।
ਚਾਲੀ ਚਾਲੀ ਚਾਲੀ।
ਤਾਂ ਇੱਕੋ ਹੀ ਪਊਗਾ।
ਤੰਗ ਨਾ ਕਰ ਅੰਬਰ। ਗੁਰੀ ਤੂੰ ਟਿਕਦਾ ਕਿਉਂ ਨਹੀਂ? ਮੈਨੂੰ ਐ ਦੱਸੀ ਪਹਿਲਾਂ।
ਉਹਦੀ ਤੇ ਰੁਮਾਲ ਲਿਆ।
ਦੇ ਦੇ ਚੱਕ ਕੇ ਉਰੇ ਆ ਲੈ ਲਾ ਦੇ ਥਾਇਆ, ਲੈ ਲੈ ਥਾਇਆ। ਆ ਦੇ ਥਾਏ ਤੇ ਕੀ ਲਿਖਿਆ? ਲੱਭ ਜੂ ਇਹ ਮੇਰਾ ਗੁਰੀ ਬਾਬੂ ਜੂ।
ਅਮਾ ਐ
ਇਹਦੇ ਵੱਲ ਨਹੀਂ ਧਿਆਨ ਦੇਣਾ, ਇਹ ਗੰਦੀਆਂ ਗੱਲਾਂ ਸਿਖਾਉਂਦਾ।
ਲਿੱਪਰ ਮਾਰ ਦੇ,
ਕਹਿੰਦਾ ਨਹੀਂ ਅਸੀਂ ਨਹੀਂ ਮਾਰਦੇ।
ਅੱਖ ਮਾਰ ਦੇ, ਅੱਖ।
ਦੇਖੇ ਪੁੱਟ ਗੁਰਵੀਰ।
ਮਨਿੰਦਰ ਹਟ ਜਾ ਨਾ।
ਹਾਂ, ਕਿਵੇਂ ਝਾਕਦਾ।
ਹਾਂ, ਕੀ ਕੀ ਕਹਿੰਦਾ ਮੈਂ?
ਸ਼ਰਮਾ ਗਈ।
ਛਾਮਾ
ਨੰਨੇ ਨੰਨੇ ਮਾਰੀ ਇੱਕ ਨੇ।
ਇਹ ਛਾਮਾ ਗਈ, ਛਾਮਾ ਗਈ। ਇਹ ਅੱਖਾਂ ਮਾਰਦਾ ਵਾ। ਇਹਨੂੰ ਕੁੱਟਾਂਗੇ ਆਪਾਂ।
ਗੁਰੀ।
ਮੈਂ ਚੱਲ ਨੇ ਮੂੰਹ ਹੀ ਮੋੜ ਲਿਆ।
ਗੁਰਵੀਰ, ਏਦਾਂ ਕਰਨਾ, ਦੇਖ ਮਾਰ ਐਂ ਕਰ। ਇਹ ਐਂ।
ਕਿਵੇਂ?
ਤੇਰੇ ਮਾਰ
ਗੁਰੀ, ਗੁਰੀ, ਕਿਵੇਂ ਕਰਨਾ, ਕਿਵੇਂ ਕਰਨਾ? ਅੱਖ ਮਾਰ ਦੇ।
ਨਹੀਂ ਮਾਰਨੀ, ਪਰੇ ਹਟ। ਹਾਏ ਬੇ, ਨੌ ਮਾਰਤਾ ਕੁੱਤੇ ਮੇਰੇ ਗਲ ਚ। ਕਿੱਧਰ ਆ? ਉੱਧਰ ਕੀ ਆ, ਦੱਸੀ ਪਹਿਲਾਂ ਮੈਨੂੰ। ਉੱਧਰ ਤੇਰੇ ਪਿਓ ਦਾ ਖਜ਼ਾਨਾ, ਤੂੰ ਵੀ ਇੱਧਰ ਜਿੱਧਰ ਜਾਣਾ ਮੁੰਡਿਆ ਕਿੱਥੇ ਚੱਲਿਆ ਮੈਂ?
ਆ ਬੋਲੇ ਜਿਹਾ ਬੜਾ ਸੋਹਣਾ ਮਾਰ ਦਿੰਦਾ।
ਕਿੰਨਾ ਸੋਹਣਾ ਕਰ ਲੈਂਦਾ ਨਾ। ਇਹਦੇ ਤੇ ਪਤਾ ਨਹੀਂ ਕਿਵੇਂ ਅੰਦਰ ਜਿਹਨੂੰ ਕਰ ਲੈਂਦਾ।
ਹਾਂ।
ਉਹ ਦਰਅਸਲ ਹਜੇ ਤੇ ਦੰਦ ਨਹੀਂ ਨਾ ਆਏਗੇ ਤੇ ਉਹ ਬੁੱਟਾਂ ਦੇ ਉੱਤੇ ਚਲੇ ਜਾਂਦੇ ਤਾਂ ਨੀਚੇ ਵਾਲਾ ਲਿਪਸ। ਹਾਂ, ਕੀ ਆ? ਐਵੇਂ ਔਖਾ ਭਾਰਾ ਹੋਈ ਜਾਂਦਾ ਮੈਂ, ਗੱਲ ਨਹੀਂ ਗਿਆਨ ਨਹੀਂ।
ਓਏ ਗੁਰਵੀਰ,
ਇਹ ਦੱਸ ਮੈਨੂੰ, ਦੱਸ ਮੈਨੂੰ, ਦੱਸ ਮੈਨੂੰ, ਦੱਸ ਮੈਨੂੰ।
ਇਹਨੂੰ ਜਾਦੂ ਦਿਖਾਉਣਾ, ਇੱਧਰ ਦੇਖ, ਇੱਧਰ।
ਹੱਸਦਾ ਤਾਂ ਦੇਖ ਦੇਖ ਕੇ, ਜਿੰਨਾ ਨੂੰ ਪਿਆਰ ਕਰਦੇ ਨਾ ਹੱਸਦਾ ਵਾ।
ਗੁਰੀ, ਇੱਧਰ ਦੇਖ ਓਏ, ਤੇਰਾ ਰੁਮਾਲ ਵਾਪਸ ਲੈ ਕੇ ਦੇਵਾਂ। ਗੜੀਮ ਗੜੀਮ ਚੜਾ ਅੱਖਾਂ ਵਾਂਗ ਆ ਦੇ।
ਲੜੇ ਨਹੀਂ
ਅਰੇ ਉਧਰ ਨੂੰ ਕਰਕੇ ਪਾਇਓ। ਪਟਾਕਾ ਮਾਰਿਆ।
ਐਡੀ ਜ਼ੋਰ ਨਾਲ ਲਫੇੜਾ ਮਾਰਿਆ ਤੇਰੇ ਛੱਡਾਂ ਨਹੀਂ, ਤੇਰੇ ਲਫੇੜੇ ਪੈਣ ਹੁਣ।
ਭੱਜ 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 ਗੁਰੀ, ਭੱਜ।
ਇੱਧਰ ਮੂੰਹ ਕਰ ਇੱਧਰ। ਤੇਰੇ ਲਫੇੜੇ ਪੈਣ ਹੁਣ, ਤੂੰ ਮੇਰੇ ਕਿਵੇਂ ਮਾਰਿਆ? ਗੁਰਵੀਰ ਕਿਹਨੇ ਮਾਰਿਆ?
ਤੂੰ ਮਾਰ।
ਨਹੀਂ ਪੁੱਤ, ਮਾਰਿਆ ਹੀ ਨਹੀਂ। ਇਹਦੇ ਮਾਰਿਆ ਹੈ।
ਤੂੰ ਵੀ ਛੱਡ, ਤੂੰ ਵੀ ਛੱਡ,
ਇਹ ਦੇਖੀ, ਖੜ ਜਾ, ਖੜ ਜਾ। ਏ ਏ ਏ ਏ ਏ ਖੜ ਜਾ, ਖੜ ਜਾ।
ਤੂੰ ਵੀ ਛੱਡ ਦੇ।
ਆ ਜਿਹਨੇ ਲਫੇੜਾ ਇਹ ਹੱਥ ਕਰੀ ਮੇਰੇ ਹੱਥ।
ਇੱਧਰ ਦੇਖ, ਇੱਧਰ ਦੇਖ ਫੇਰ।
ਇੱਕ ਮਿੰਟ, ਹੱਥ ਇੱਥੇ ਹੱਥ ਕਰੀ। ਇਹ ਆ ਦੇਖ, ਆ ਇਹ ਨਹੀਂ, ਤੂੰ ਮੇਰੇ ਲਫੇੜਾ ਮਾਰਿਆ, ਹੁਣ ਤੇਰੇ ਪੈਣ। ਆ ਦੇਖ ਕਿੱਥੇ। ਇਹ
ਹਾਂ, ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ। ਇੱਧਰ ਵੇਖ, ਇੱਧਰ ਵੇਖ।
ਮੇਰੀ ਬੱਕੀ ਤੋਂ ਲੱਗ ਗਈ।
ਤੂੰ ਭੈਣ ਦਾ ਉਹਨੇ ਥੱਪੜ ਕੇ ਮਾਰਿਆ। ਇੱਧਰ ਦੇਖ, ਇੱਧਰ। ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ। ਨਹੀਂ, ਇੱਧਰ ਹੀ ਆਇਆ। ਕੌਣ ਆ?
ਸੰਦੀਪ।
ਆ ਫੜੇ, ਮੈਂ ਚੱਕਾਂ।
ਆ ਉਹਦਾ ਫੋਨ ਆਈ ਜਾਂਦਾ ਵਾ। ਕਿਹੜਾ ਜਵਾਕ ਆ?
ਅਮਨਦੀਪ।
ਕਿਹੜਾ ਢੀਠ ਜਵਾਕ ਦਾ?
ਠੀਕ।
ਢੀਠ ਜਵਾਕ ਦੇ ਫੋਨ ਤੇ ਕਿਸੇ ਦਾ ਫੋਨ ਆ ਰਿਹਾ।
ਵੀਰੇ, ਹੈਲੋ।
ਓਏ
ਵੀਰੇ ਫੋਨ।
ਓਏ, ਮੇਰੀ ਮੰਮੀ ਨੇ ਥੱਪੜ ਕੇ ਮਾਰਿਆ।
ਜਾ ਯਾਰ, ਭੱਜ ਜਾ ਗੁਰੀ, ਜਾ ਭੱਜ ਆਪਦੇ ਘਰੇ। ਗੁਰਵੀਰ ਕੀ ਆ? ਨੋਨੀਏ ਜੇ ਚਿਰ ਗਿਆ, ਹੁਣ ਨਜ਼ਰ ਲੱਗ ਗਿਆ ਤੈਨੂੰ ਹੱਥ ਦੇ। ਲੈ ਘੁੰਮ ਕੇ ਫੇਰ ਉੱਥੇ ਆ ਗਿਆ। ਗਾਇਸ, ਇਹ ਤਾਂ ਬਹੁਤ ਖੇਡਦਾ ਵਾ, ਇਹਨੂੰ ਖਡਾ ਲਈਏ ਆਪਾਂ, ਫਿਰ ਤੁਹਾਨੂੰ ਮਿਲਦੇ ਆ। ਬਾਏ ਕਰਦੇ ਏ, ਬਾਏ।
ਦਾਦੀ।
ਏ ਬਾਏ।
ਦਾਦੀ।
ਮੇਰੀ ਲਾਡੋ ਕਿੰਨੀ ਪਿਆਰੀ ਆ ਇਹ।
ਨਹੀਂ ਗਈ ਚੰਗਾ ਨਾ ਸਹੀ ਫਿਰ।
ਚਲੋ ਗਾਇਸ, ਤੁਹਾਨੂੰ ਬਾਅਦ ਚ ਮਿਲਦੇ ਆਪਾਂ।
ਉਹਨਾਂ ਮੈਂ ਬਾਹਰ ਆ ਖੜੇ, ਆਟੋ ਵਾਲਾ ਵੀਰ ਆਇਆ ਤੇਰੀ। ਤਾਂ ਗਾਇਸ ਕੁਛ ਸਮਝ ਨਹੀਂ ਲੱਗ ਰਿਹਾ ਕੀ ਕਰ ਰਹੇ ਆ। ਤਾਂ ਮੈਂ ਆਪਣਾ ਫੋਨ ਚਾਰਜ ਕਰਕੇ ਮੰਮੀ ਦਾ ਫੋਨ ਲੈ ਕੇ ਬਾਹਰ ਆ ਗਿਆ। ਬਾਹਰ ਦਾ ਮਾਹੌਲ ਚੱਲ ਦੇਖਦੇ ਆ। ਦੇਖ ਲਓ, ਦੀਂਦਾ ਹੀ ਨਹੀਂ ਹਨੇਰੇ ਚ। ਆਹ ਕੀ ਚਾਹੀਦਾ? ਟੱਟੀ ਵਾਲਾ, ਟੱਟੀ ਵਾਲਾ, ਟੱਟੀ ਵਾਲਾ, ਤੇਰੀ ਭੈਣ ਦੀ ਟੰਗ।
ਹਾਂ, ਗਾਲਾਂ ਕੱਢਦਾ, ਦੇਖ ਲਓ ਗਾਇਸ ਵੀਰੇ।
ਗਾਇਸ ਵੀਰੇ, ਧੱਕਾ ਨਾ ਕਰੋ ਗਾਇਸ ਵੀਰੇ।
ਜਿਹੜੇ ਗਾਲਾਂ ਕੱਢਦੇ ਪਰ ਗੰਦੇ ਹੋ।
ਆਪ ਹੀ ਕੱਢਦੀ ਆ, ਆਪ ਹੀ ਕੱਢਦੀ ਆ ਕੈਸੇ।
ਆਹ ਕਰਦਾ ਨਹੀਂ ਮਨਿੰਦਰ, ਮੈਂ ਬਣਾਉਣਾ।
ਰੁਕ ਜਾ, ਰੁਕ ਜਾ, ਇੱਥੋਂ ਫੜ, ਇੱਥੋਂ।
ਕਿੱਧਰ?
ਇੱਧਰੋਂ ਫੜ, ਇੱਥੇ ਹੱਥ ਰੱਖ ਇੱਥੇ।
ਇੱਧਰ।
ਗਾਇਸ ਵਲੋਗਿੰਗ ਸਿਖਾਉਂਦੇ ਪਏ। ਇਹ ਜਿਵੇਂ ਮੈਂ ਫੜਿਆ ਸੀ ਨਾ ਇੱਧਰਲੀ ਸਾਈਡ, ਉੱਦਾਂ ਫੜ। ਇੱਥੋਂ, ਇੱਥੋਂ।
ਇੱਧਰ।
ਹਾਂ, ਸੁੱਟਣਾ ਨਹੀਂ, ਠੀਕ ਹੈ? ਚੱਲ।
ਹੈਲੋ ਗਾਇਸ, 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 ਨੰਨੀ ਬੈਠੀ ਹੋਈ ਹੈ, ਦੇਖੋ। ਆ ਦੇਖੋ, ਦੋਨੇ ਬੈਠੀਆਂ ਹੋਈਆਂ। ਆ ਸਾਡਾ ਮਨਿੰਦਰ ਖੜਿਆ ਵਾ, ਉਹ ਤੱਪਾ ਜਾ।
ਦੋਸਤੋ, ਨੂਰ ਸਾਡਾ ਵਲੋਗ ਬਣਾਉਂਦੀ ਆ। ਇੱਕ ਵਾਰੀ ਅੰਦਰ ਵੀ ਦੇਖ ਲੈਂਦੇ ਮੰਮੀ ਕਰਦੇ ਪਏ। ਦੋਸਤੋ, ਆਪਣੀ ਐਕਟਿਵਾ ਖੜੀ ਆ। ਚਲੋ, ਇਹਦੀ ਚਾਲ ਬੜੀ ਮਸ਼ਹੂਰ ਆ। ਤਾਂ ਮੰਮੀ ਦੇਖੋ ਦੋਸਤੋ, ਹੁਣੀ ਆਰਾਮ ਨਾਲ ਪਏ ਸੀ, ਹੁਣੀ ਬੈਠੇ ਉੱਠ ਕੇ, ਹੁਣੀ ਉੱਠ ਕੇ ਬੈਠੇ ਸੀ, ਦੇਖ ਲਿਆ। ਵਲੋਗ ਸਕੈਚ ਪਰ ਨਹੀਂ ਹੋਇਆ।
ਕੰਫਰਟੇਬਲ ਹੋ ਗਏ।
ਕਿੰਨਾ ਪਰਸੈਂਟ ਹੋ ਗਿਆ ਇਹ? ਓਏ ਲੱਭ ਮੰਮੀ, ਦੇਖ ਲਓ ਯਾਰ।
ਹਿੱਲਿਆ ਥੋੜੀ ਸੀ, ਫੋਨ ਆਇਆ ਸੀ।
ਕਿਹਦਾ?
ਪਤਾ ਨਹੀਂ ਕੀ, ਸੰਨੀ ਵੀਰਾ ਸੀ।
ਹਾਂ, ਸੁਣੀ ਅਮਰ ਦੇ ਵੀਰੇ ਦਾ ਫੋਨ ਆਇਆ ਸੀ। ਆ ਮੰਮਾ ਬੈਠੇ ਨੇ। ਦੋਸਤੋ, ਕੀ ਕਰਦੇ ਪਏ ਤੁਸੀਂ? ਵਿਹਲੇ? ਆ ਜਾਓ ਫਿਰ ਬਾਹਰ। ਨਾ ਆਓ ਫਿਰ। ਅਸੀਂ ਚੱਲੇ ਬਾਹਰ ਖੇਡਣ ਫਿਰ।
I don't like.
You don't like, but I will like because I am a young boy. Oh, accident ਹੋ ਗਿਆ। ਓ, ਕੀ ਹੋਇਆ? ठीक है, ठीक है, ठीक है, कोई ना। कहाँ पे लगी? ओए रुको रुको, कहाँ पे लगी है? कहाँ पे लगी है? किधर
लगा? अपनी मम्मी को बताओ कि इसने गिराया, जाओ।
इसने गिराया बोल देना।
ਗਾਇਸ, ਮੈਂ ਗਿਰਾਇਆ।
ਹਾਂ, ਮੂੰਹ ਦੇ ਕੰਮ ਬਣਾਉਂਦੀ ਆ। ਬਾਅਦ ਚੋਂ ਮਿਲਦਾ ਦੋਸਤਾਂ ਨੂੰ ਆਪਾਂ ਹੁਣ। ਦੋਸਤੋ, ਅਸੀਂ ਫੇਰ ਅੰਦਰ ਆਏ ਸਪੈਸ਼ਲੀ ਇਸ ਕੁੜੀ ਕਰਕੇ। ਇਹ ਕਹਿੰਦੀ ਅੱਜ ਦਾ ਵਲੋਗ ਮੈਂ ਬਣਾਉਣਾ, ਤਾਂ ਆਪਾਂ ਨੂੰ ਕੈਮਰਾ ਮੈਨ ਹੀ ਸੌਂਪਦੇ ਆ। ਲਓ ਜੀ, ਫੜ ਲਓ। ਜੇ ਮੈਂ ਫੜਿਆ ਇੱਧਰ ਦੇ ਹੱਥ ਨਾਲ ਦੂਰ ਕਰ ਲੈ।
ਹੈਲੋ ਗਾਇਸ, ਆਂਟੀ ਬੈਠੀ ਹੋਈ ਹੈ, ਦੇਖੋ।
ਬੈਠੀ ਹੋਈ ਕੀ ਹੁੰਦਾ ਵਾ?
ਉਹ ਬੈਠੇ ਹੋਏ ਆ, ਦੇਖੋ।
ਤੈਨੂੰ ਸਕੂਲੇ ਲਾਉਣਾ ਮੈਂ, ਤੂੰ ਸਕੂਲੇ ਨਹੀਂ ਜਾਂਦੀ, ਮੈਂ ਦੇਖਿਆ ਤੈਨੂੰ। ਅੱਜ ਸਵੇਰੇ ਵੀ ਤੂੰ ਬਾਹਰ ਭੱਜੀ ਫਿਰਦੀ ਸੀ।
ਉਹ ਨਾ ਕੀ ਕਹਿੰਦੇ, ਮੈਂ ਨਾ ਪੂਰੀਆਂ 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 ਛੋਲੇ ਖਾਣ ਦਾ ਜੀ ਗਾਇਸ, ਮੈਨੂੰ
ਸਕੂਲ ਵਾਲੇ ਵੜਦੇ ਨਹੀਂ।
ਪੂਰੀਆਂ ਛੋਲੇ?
ਪੂਰੀਆਂ ਛੋਲੇ ਖਾਣ ਦਾ ਜੀ ਸੀ ਤੇ ਇਸ ਲਈ ਕਰਕੇ ਮੈਂ ਛੁੱਟੀ ਕੀਤੀ ਸੀ, ਠੀਕ ਹੈ ਗਾਇਸ?
ਠੀਕ ਹੈ ਗਾਇਸ। ਕੀ ਖਾਂਦੀ ਸੀ ਤੂੰ? ਪੂਰੀਆਂ ਛੋਲੇ?
ਹੂੰ।
ਕਿੱਥੇ ਖਾਧੇ ਪੂਰੀਆਂ?
ਉਹ ਨਹਿਰ ਤੇ ਲੱਗੇ ਹੋਏ ਸੀਗੇ, ਸ਼ਿਵ ਜੀ ਦਾ ਮੰਦਿਰ ਆ ਨਾ ਉੱਥੇ।
ਤੂੰ ਪੂਰੀਆਂ ਪੂਰੀਆਂ ਆਪਦੀ ਮੰਮੀ ਤੋਂ ਬਣਵਾ ਲੈਂਦੀ, ਛੋਲਿਆਂ ਦੀ ਸਬਜ਼ੀ ਮੈਂ ਬਣਾਈ ਸੀ, ਤੂੰ ਘਰੇ ਖਾ ਲੈਂਦੀ, ਸਕੂਲੇ ਚਲੀ ਜਾਂਦੀ।
ਐਡੀ ਭੁੱਖ ਪਈ ਦੀ ਹੁੰਦੀ ਹੈ।
ਮੈਂ ਤਾਂ ਮਾਓ ਦੋ ਪੂੜੀਆਂ ਮੈਂ ਨਾ ਕੀ ਕਹਿੰਦੇ ਆ ਏਦਾਂ ਹੀ ਰੱਖੀਆਂ, ਉਹ ਮੈਂ ਗੋਭੀ ਨਾਲ ਖਾਣੀਆਂ ਸੀ।
ਮੇਰੇ ਵਾਸਤੇ ਰੱਖਿਆ?
ਨਹੀਂ ਗੋਭੀ ਨਹੀਂ ਲੈ।
ਨਹੀਂ, ਸਾਫ ਹੀ ਮੁੱਕਰ ਗਈ। ਨਹੀਂ, ਤੂੰ ਮੈਨੂੰ ਦੱਸ ਇੰਨੀ ਸੋਹਣੀ ਕਿਉਂ ਆ?
ਮੈਨੂੰ ਕੀ ਪਤਾ।
ਸ਼ੋਕਰਾ ਸਾਬਣਾ ਬਣਾਉਂਦੀ ਆ ਤੂੰ?
ਨਾ, ਮੈਂ ਖੁਸ਼ਬੂ ਵਾਲੇ
ਕਿਹੜੀ ਸਾਬਣਾ ਬਣਾਉਂਦੀ?
ਬਿਮਨਾ ਬਿਮਨਾ
ਸਾਬਣ।
ਖੁਸ਼ਬੂ।
ਓਏ ਬਿਮਨਾ
ਵਾਸ਼ਿੰਗ ਪਾਊਡਰ ਨਿਰਮਾ।
दूध की सफेदी निरमा से आए, रंगीन कपड़े भी खिल खिल जाए, सबकी पसंद निरमा, सबकी पसंद नूर है।
ਨਿਰਮਾ ਸੇ ਆਈ।
ਹੁਣ ਆਪਾਂ ਦੇਖੋ ਆ ਸਾਡਾ ਚੀਮਾ ਭਾਜੀ ਬੈਠਾ ਵਾ।
ਲੈ ਚੀਮੇ ਭਾਜੀ।
ਨਾਲ ਪੜਦੀ ਆ ਮੇਰੇ ਚੀਮਾ ਭਾਜੀ।
ਨਹੀਂ, ਉਹਨੇ ਚੀਮਾ ਭਾਜੀ ਕਿਹਾ ਵਾ, ਕਹਿੰਦਾ ਚੀਮਾ ਨਹੀਂ ਕਿਹਾ।
ਅਸੀਂ ਦੋਨੋਂ ਗਾਇਜ਼, ਅਸੀਂ ਦੋਨੇ ਜੀਆਂ ਚ ਵੜਦੇ ਆ। ਦੇਖੋ ਬੈਗ ਕਿੱਥੇ ਆ?
ਬੈਗ ਛੱਡ।
ਆ ਸਾਡੀ ਢੋਲਕੀ ਆ।
ਲਾ ਬੈਗ ਤੇ ਨਾਲ ਹੀ
ਇਹ ਢੋਲਕੀ ਹੈ, ਇਹ ਤਾਂ ਭੰਡਾਂ ਦੀ ਢੋਲਕੀ ਹੈ ਤੁਹਾਡੀ।
ਹਾਂ ਦੇਖੀ, ਢੋਲਕੀ ਕਿਹਾ ਵਾ, ਮੈਂ ਕਿਹੜਾ ਕੁਛ ਹੋਰ ਕਿਹਾ ਵਾ?
ਤੂੰ ਕਹਿਣ ਲੱਗੀ ਸੀ ਗਾਈਸ ਆ ਸਾਡੇ ਬੈਗ ਪਿਆ, ਇਹ ਕਹਿਣ ਲੱਗੀ ਸੀ ਨਾ।
ਨਹੀਂ।
ਬੈਗ ਲੱਭਿਆ ਨਾ ਅਗਲੇ ਨੇ ਕੀ ਕਰੀ ਹੁਣ।
ਬੈਗ ਹੋਣੇ ਹੀ ਨਹੀਂ ਕਿ ਪੜ੍ਹਦੇ ਤਾਂ ਹੈ ਨਹੀਂ ਤੁਸੀਂ।
ਆ ਕੁੜੀ ਦੇਖੋ ਸਾਡੀ ਕਿੰਨੀ ਸੋਹਣੀ ਆ ਇਹ। ਇਹ ਬਸ ਹਨੇਰਾ ਪੈਂਦਾ ਵਾ ਤਾਂ ਕਰਕੇ।
ਹਨੇਰਾ ਪੈਂਦਾ ਵਾ।
ਤਾਂ ਦੋਸਤੋ, ਹੁਣੇ ਨਾ ਮੈਂ ਬਾਹਰ ਪਿਆ ਸੀਗਾ, ਬਾਹਰ ਕੋਈ ਬੰਦਾ ਵਾ ਪੌੜੀਆਂ 'ਚ, ਮੈਂ ਵੀਡੀਓ ਬਣਾ ਲਈ ਉਹਦੀ।
ਕੌਣ
ਪਤਾ ਨਹੀਂ, ਉਹ ਦੇਖ ਲਓ।
ਕੌਣ ਮਨਿੰਦਰ?
ਮੈਨੂੰ ਨਹੀਂ ਪਤਾ।
ਮਨਿੰਦਰ ਕਿਉਂ ਡਰਾਈ ਜਾਂਦਾ?
ਤੇ ਮੈਂ ਤੁਹਾਨੂੰ ਕੀ ਕਿਹਾ ਵਾ?
ਕੌਣ ਹੈ?
ਤੁਹਾਡੇ ਸਾਹਮਣੇ ਮੈਂ ਚੁੱਪ ਕਰਕੇ ਪਿਆ ਹੋਇਆ
ਮੰਮੀ, ਕੋਈ ਨਹੀਂ, ਮੈंने ਆਪਦੇ ਪਰਛਾਵੇਂ ਦੀ ਵੀਡੀਓ ਬਣਾਈ ਗਈ।
ਆ। ਮੈਂ ਤਾਂ ਇੱਥੇ ਤੁਹਾਡੇ ਸਾਹਮਣੇ ਪਿਆ।
ਦਿਖਾ ਲੈ, ਮੈਨੂੰ ਦਿਖਾ।
ਪਤਾ ਨਹੀਂ ਫੋਨ ਆ ਗਿਆ, ਮੰਮੀ ਦੇਖ ਲਓ। ਸੱਚੀ ਮੈਂ ਤੁਹਾਡੇ ਸਾਹਮਣੇ ਕੁਝ ਕਿਹਾ?
ਮੰਮੀ, ਮੰਮੀ, ਕੋਈ ਨੀ ਗਾ, ਪਤਾ ਕੀ ਹੋਈ ਯਾਰ, ਸ਼ੀਸ਼ੇ 'ਚ ਨਾ ਤੇਰਾ ਪਰਛਾਵਾਂ ਆਉਂਦਾ ਨੇ, ਉਹਦੀ ਵੀਡੀਓ ਬਣਾਈ ਗਏ ਨੇ।
ਹੈ ਕੁੱਤਾ ਕੁੱਤਾ ਮੇਰਾ ਵਾਲਾ। ਹਾਂ, ਹੌਲ ਪੈ ਗਿਆ, ਸੌਣ ਲੱਗੇ।
ਲੱਗਦਾ ਤਾਂ ਨਹੀਂ ਖੜਾ ਵਾ।
ਹਾਂ
ਇੱਧਰ ਵੇਖ, ਇੱਧਰ, ਉੱਧਰ ਵੇਖ ਦੋਸਤੋ, ਆ ਲੱਗਾ ਕਿ ਤੁਰਦਾ ਫਿਰਦਾ ਹੋਇਆ। ਤੂੰ ਇੱਧਰ ਹੀ ਖੜਾ ਸੀ, ਉੱਥੇ ਖੜਾ ਸੀ ਨਾ, ਗੱਲ ਕਰਦਾ।
ਹੈ ਹਾਂ, ਕੁੱਤਾ ਮੈਨੂੰ ਡਰਾਤਾ ਪਤਾ ਨਾ, ਮੈਂ ਕਿੰਨੀ ਡਰ ਗਈ ਮਨਿੰਦਰ।
ਹਾਏ,
ਹਾਂ, ਪਾਗਲ ਕਿਸੇ ਥਾਂ ਦਾ।
ਮੈਂ ਤਾਂ ਉਹੀ ਦੇਖ ਕੇ ਦੱਸਤਾ ਸੀਗਾ।
ਗਾਇਸ, ਤੁਸੀਂ ਉਹ ਦੇਖੋ, ਮੇਰੀ ਲੁੱਕ ਦੇਖੋ ਕਿੱਦਾਂ ਦਾ ਲੱਗ ਰਿਹਾ। ਮੈਂ ਸਵੇਰੇ ਆਹ ਲੁੱਕ 'ਚ ਨਾ ਜਾਣਾ ਹੈ ਕਚਹਿਰੀ, ਕੰਮ ਤੇ ਜਾਣਾ ਸਵੇਰੇ। ਦੇਖੋ ਗਾਇਸ, ਦੇਖੋ ਮੇਰੀ ਲੁੱਕ ਘੈਂਟ ਆ।
ਮਾਲ ਨਹੀਂ ਗਏ ਮਾਲ?
ਮੈਨੂੰ ਕਮੈਂਟ ਕਰਕੇ ਦੱਸਿਓ। ਅੱਛਾ, ਫਿਰ ਮੈਂ ਇੱਦਾਂ ਰੈਡੀ ਹੋ ਕੇ ਜਾਊਂ। ਆ ਮਨਿੰਦਰ ਦੀ ਜੁੱਤੀ ਪਾਈ ਹੋਈ ਹੈ। ਮੇਰੇ ਖੁੱਲੀ ਬਹੁਤ ਆ, ਪਰ ਮੈਨੂੰ ਆਪਦੀ ਲਿਆਉਣੀ ਪੈਣੀ ਹੈ ਗਾਇਸ, ਮੇਰੇ ਕੋਲ ਜੁੱਤੀ ਇਦਾਂ ਦੀ ਹੈ ਨਹੀਂਗੀ।
ਹਾਏ, ਮੇਰੇ ਦਿਲ ਨੂੰ ਨਾ ਕੁਛ ਹੋ ਗਿਆ ਸੀ ਵੈਸੇ। ਆ ਕੁੱਤੇ ਦੇ, ਕੁੱਤੇ ਦੇ ਮਾਰੋ ਇਹਦੇ। ਹਾਂਜੀ,
ਪਾਪਾ ਨਾਲ ਗੱਲ ਕਰੇ।
ਲੈ ਕਰਾਓ। ਹਾਂਜੀ,
ਮਾਰਕੀਟ ਦੇਖੀ, ਉੱਥੇ ਬੜਾ ਸਮਾਨ ਹੈ ਓਏ, ਐਡੇ ਐਡੇ ਸੋਹਣੇ ਤੋਂ ਪਰਸ, ਸੁਰਖੀਆਂ, ਬਿੰਦੀਆਂ।
ਕਾਹਦਾ ਸਮਾਨ ਹੈ? ਕੀ ਸੋਹਣਾ ਹੈ? ਪਰਸ, ਸੁਰਖੀਆਂ, ਬਿੰਦੀਆਂ। ਉਹ ਬਾਹਲਾ ਸਮਾਨ ਨਾ ਚੱਕ ਲਿਆਈ ਭਰਾਵਾ ਤੂੰ। ਉਹ ਗਾਇਸ, ਕੋਈ ਨਾ, ਏਦਾਂ ਚੱਲਦਾ ਵਾ।
ਪਾਪਾ, ਪਾਪਾ, ਤੂੰ ਮੇਕਅਪ ਦਾ ਸਮਾਨ ਤਾਂ ਦੇਖ ਲੈ, ਤੂੰ ਮੰਮੀ ਨਹੀਂ ਦੇਖੀ।
ਹਾਂ, ਮੈਂ ਤਾਂ ਹੁਣ ਮੇਕਅਪ ਇੰਨਾ ਕਰਦੀ ਹੋਈ ਨਹੀਂ, ਪਹਿਲੀ ਗੱਲ ਹੈ।
ਕਿਹਾ ਹੀ ਨਹੀਂ ਅਸੀਂ ਸਾਨੂੰ ਪੈਸੇ ਨਹੀਂ।
ਮੇਰੇ ਵਰਗੀ ਤੈਨੂੰ ਨਹੀਂ ਲੱਭਣੀ, ਮੇਰੇ ਵਰਗੀ ਤੈਨੂੰ ਨਹੀਂ ਲੱਭਣੀ।
ਹਾਂ,
ਮੈਂ ਆ ਗਾਣੇ ਤੇ ਰੀਲ ਹੀ ਬਣਾ ਰਿਹਾ ਸੀ।
ਅੱਛਾ, ਠੀਕ ਹੈ, ਠੀਕ ਹੈ।
ਸਾਨੂੰ ਕੁਛ ਨਹੀਂ ਚਾਹੀਦਾ, ਬਸ ਤੁਸੀਂ ਆ ਜਾਓ।
ਠੀਕ ਹੈ ਫਿਰ, ਚਲੋ ਬਾਏ ਫਿਰ, ਤੁਸੀਂ ਬਣਾ ਲਓ ਰੀਲ, ਫਿਰ ਸਵੇਰੇ ਲਾਉਂਗਾ ਫੋਨ, ਸਵੇਰੇ ਛੁੱਟੀ ਹੈ ਮੈਨੂੰ।
ਠੀਕ ਹੈ, ਓਕੇ।
ਠੀਕ ਹੈ, ਹਾਂ, ਚਲ ਹੈਲੋ ਕਰਦੇ ਕਿੰਨਾ ਫਿਰ।
ਹੈਲੋ ਕਰਨਾ, ਪੀਜ਼ਾ ਖਾ ਲਿਆ ਪੀਜ਼ਾ?
ਹਾਂਜੀ ਹਾਂਜੀ, ਮੈਂ ਕਿਹਾ ਤੁਸੀਂ ਸ਼ੇਅਰ ਕੀਤਾ ਸੀਗਾ ਤੇ ਮੈਂ ਤੇ ਤੁਹਾਨੂੰ ਵੀ ਮਿਲ ਗਿਆ ਉਹ।
ਆ ਦੇਖ,
ਭਾਬੀ ਕਹਿੰਦੀ ਆਹ ਫਿਰ ਕਹਿੰਦਾ ਪੀਜ਼ਾ, ਮੈਂ ਕਿਹਾ ਤੁਹਾਡੇ ਹੱਥ ਤੋਂ ਮਾਰਿਆ ਉਹਨਾਂ ਨੇ ਨਹੀਂ ਵੀ ਮਿਲ ਗਿਆ ਹੋਊਗਾ।
ਉਹ ਭਰਾਵਾ, ਆਪਣੇ ਜੀਐਨਈ ਕਾਲਜ ਦੇ ਕੋਲ ਨਾ ਕੋਈ ਖੁੱਲਿਆ ਰੈਸਟੋਰੈਂਟ, ਉਹ ਕਹਿੰਦੇ ਆ ਇੰਨੇ ਬੰਦਿਆਂ ਨੂੰ ਸ਼ੇਅਰ ਕਰੋ, ਪੀਜ਼ਾ ਫ੍ਰੀ ਦੇਵਾਂਗੇ। ਮੈਂ ਸਾਰਿਆਂ ਨੂੰ ਸ਼ੇਅਰ ਕਰਤਾ, ਮੈਂ ਕਿਹਾ ਆ ਜਾਓ ਜਿਹਨੇ ਪੀਜ਼ਾ ਖਾਣਾ ਫ੍ਰੀ ਦਾ।
ਮਿਲ ਗਿਆ, ਮਿਲ ਗਿਆ, ਮਿਲ ਗਿਆ, ਮਿਲ ਗਿਆ ਤੁਹਾਨੂੰ?
ਹਜੇ ਤਾਂ ਮੈਂ ਆਪ ਨਹੀਂ ਗਈ ਗੀ। ਮੈਂ ਹਜੇ ਸ਼ੇਅਰ ਕਰਕੇ ਜਾਊਂ, ਫੇਰ ਹੀ ਮੈਨੂੰ ਫ੍ਰੀ ਮਿਲੂਗਾ।
ਹਾਂ
ਹੁਣ ਮੈਂ ਜਾ ਕੇ ਦਿਖਾਉਂਗੀ, ਸੰਡੇ ਨੂੰ ਜਾਊਂਗੀ ਖਾਣ। ਤਾਂ ਮੈਂ ਪੀਜ਼ਾ ਖਾਂਦੀ ਨਹੀਂ, ਪਰ ਖਾ ਆਉਂਗੀ, ਜੇ ਫ੍ਰੀ ਦਾ ਹੋਇਆ ਫਿਰ ਖਾ ਆਊਂ, ਕੀ ਮਾੜਾ ਵਾ।
ਠੀਕ ਹੈ, ਠੀਕ ਹੈ।
ਹੋਰ
ਹੋਰ ਠੀਕ ਹੈ, ਵਧੀਆ ਵਧੀਆ, ਠੀਕ ਠਾਕ।
ਚਲੋ,
ਚਲੋ ਠੀਕ ਹੈ ਫਿਰ, ਸਵੇਰੇ ਲਾਉਂਗਾ ਫੋਨ ਮੈਂ ਹੈ।
okay, bye, see you, tata,
Bye ਫਿਰ ਮੈਂ ਕਿਹਾ।
bye bye.
ਆ ਪਾਪਾ ਨੇ ਫੋਟੋ ਚੇਂਜ ਕਰਤੀ।
ਦੇਖ ਲਾ ਪਾਪਾ ਤੇਰਾ, ਮੇਰੀ ਫੋਟੋ ਲਾਈ ਸੀ ਨਾ, ਉਹ ਪਾਪੇ ਨੇ ਲਾਤੀ।
ਤੂੰ ਲਾਈ ਆ ਫੋਟੋ, ਤੂੰ ਲਾਈ ਆ।
ਕੀ ਲਾਈ ਆ? ਮੈਂ ਥੋੜੀ ਲਾਈ ਆ, ਪਾਪਾ ਨੇ ਆਪੇ ਚੇਂਜ ਕੀਤੀ। ਪਾਪਾ ਦੀ ਬਾਹਰ ਦੀ ਫੋਟੋ ਨਾਲੇ ਇੱਥੋਂ ਦੀ ਨਹੀਂ ਹੈਗੀ। ਚਲੋ ਠੀਕ ਹੈ ਗਾਈਜ਼, ਮੈਂ ਤਾਂ ਰੀਲ ਬਣਾਉਂਦੀ ਸੀ, ਇਹਨੇ ਮੈਨੂੰ ਆ ਕੇ ਡਰਾਤਾ ਚਵਲ ਜੇ ਨੇ। ਮੇਰਾ ਦਿਲ ਵੈਸੇ ਐ ਕਰਨ ਲੱਗ ਗਿਆ ਸੀ, ਮੇਰਾ ਦਿਲ ਮੂੰਹ 'ਚ ਆ ਗਿਆ ਸੀ।
ਤਾਂ ਦੋਸਤੋ, ਹੁਣ ਆਪਾਂ ਲਾਮ ਲੋਟ ਹੋ ਚੁੱਕੇ ਆ। ਫੜੇ ਗਏ, ਫੜੇ ਗਏ। ਅਰੇ ਬਾਸੀ ਮਾਰੀ ਇਹਨਾਂ ਨੇ ਏਡੀ ਵੱਡੀ। ਤਾਂ ਦੋਸਤੋ, ਬੰਦੇ ਪੈ ਗਏ ਸੀਗੇ ਅੱਜ ਆਪਾਂ ਨੂੰ, ਪਰ ਬਚ ਗਏ।
ਫਿਰ ਕੀ ਭਰਾਵਾ, ਹਾਏ ਗਾਈਜ਼, ਇਹ ਹੁਣੀ ਹੁਣੀ ਨਾ ਥੋੜੀ ਦੇਰ ਪਹਿਲਾਂ ਤੁਸੀਂ ਦੇਖਿਆ ਹੋਣਾ, ਯਾਰ ਲਾਈਟ ਘੱਟ ਕਰ ਦਿੱਤੀ,
ਤੂੰ ਸੁਣਨ ਲੱਗਦਾ।
ਔਨ ਲਾਈਟ ਜਗਾ ਵੱਡੀ
ਮਤਲਬ ਤੁਸੀਂ ਥੋੜੀ ਦੇਰ ਪਹਿਲਾਂ ਦੇਖਿਆ ਹੋਣਾ, ਇਹ ਮੈਨੂੰ ਮਜ਼ਾਕ ਕਰਦਾ ਸੀ। ਇਹਨੇ ਨਾ ਮੇਰੀ ਵੀਡੀਓ ਸ਼ੀਸ਼ੇ ਵਿੱਚ ਦੀ ਬਣਾ ਲਈ, ਉਹੀ ਮੈਨੂੰ ਦਿਖਾਤੀ। ਉਦੋਂ ਤਾਂ ਮੇਰਾ ਦਿਲ ਮੂੰਹ 'ਚ ਆ ਗਿਆ ਸੀ, ਤੁਸੀਂ ਦੇਖ ਲਿਆ। ਉਸ ਤੋਂ ਬਾਅਦ ਚ ਪਤਾ ਕੀ ਹੋਇਆ, ਸਾਡੇ ਨਾ ਗੇਟ ਦੇ ਨਾਲ ਬਿਲਕੁਲ ਵਾਈਪਰ ਪਿਆ, ਦਿਖਾ ਕੇ ਲਿਆਈ। ਕਿਹੜਾ ਵਾਈਪਰ ਪਿਆ?
ਵਾਈਪਰ ਨਹੀਂ ਪਿਆ, ਪੋਚਾ ਪਿਆ।
ਵਾਈਪਰ ਆ ਕੇ ਪੋਚਾ ਇਹ ਕੀ ਪਿਆ ਵਾ?
ਉਹ ਕਿੱਧਰ ਲਿਆ?
ਬੋਲੀ ਬੋਲੀ ਨਾਲ
ਤਾਂ ਦੋਸਤੋ, ਆਹ ਵਾਲਾ ਸੀਗਾ ਪੋਚਾ, ਇਹ ਮੇਰੇ ਹੱਥ ਤੇ ਡਿੱਗਿਆ, ਮੈਨੂੰ ਡਰ ਲੱਗੀ ਜਾਂਦਾ। ਉਈ ਮਾਂ,
ਹਾਏ ਰੱਬਾ। ਮੈਂ ਰਸੋਈ ਚੋਂ ਨਿਕਲੀ, ਠੀਕ ਹੈ, ਮੈਂ ਰਸੋਈ ਕੋਲ ਖੜੀ ਪਾਣੀ ਪੀ ਰਹੀ ਸੀਗੀ। ਮੈਂ ਕਿਹਾ ਬਾਹਰ ਕੁਛ ਖੜਕਾ ਹੋਇਆ ਵਾ। ਇਹਨੂੰ ਇਹ ਕਹਿੰਦਾ ਬੰਦੇ ਆ ਗਏ, ਲੈ ਲਾ ਸੱਚੀ ਆ ਗਏ। ਇਹ ਨਹਾਉਣ ਚੱਲਿਆ ਸੀ, ਇਹਨੇ ਜਦੋਂ ਗੇਟ ਖੋਲਿਆ ਨਾ, ਕੁੰਡੀ ਖੋਲੀ, ਪੁੱਛਾ ਉਰੇ ਆ ਕੇ ਉਹਦਾ ਡੰਡਾ ਜਿਹਾ ਨਾ ਉਹ ਇੱਧਰ ਨੂੰ ਡਿੱਗ ਪਿਆ। ਇਹਦਾ ਦਿਲ ਕਹਿੰਦਾ ਉਹ ਲੈ ਸੱਚੀ ਆ ਗਏ।
ਪਾਣੀ ਅੱਡ ਨਿਕਲੇ ਮੂੰਹ ਚੋਂ।
ਨਹੀਂ, ਡੰਡਾ ਜਿਹਾ ਡਿੱਗਿਆ ਇੱਧਰ ਨੂੰ ਨਾ, ਇਹ ਡਰ ਗਿਆ। ਓ ਮਾਈ ਗॉड, ਮੈਂ ਵੀ ਡਰ ਗਈ, ਮੇਰੇ ਤਾਂ ਪਾਣੀ ਅੱਧਾ ਮੂੰਹ ਚ ਅੱਧਾ ਬਾਹਰ। ਪਾਣੀ ਮੈਂ ਪੀ ਰਹੀ ਸੀ ਉਦੋਂ, ਤੈਨੂੰ ਤਾਂ ਮੈਂ ਬਾਅਦ 'ਚ ਦਿੱਤਾ।
ਮੇਰਾ ਗਲਾ ਦੁਖਣ ਲੱਗ ਗਿਆ ਉਦੋਂ।
ਕਾਹਦੇ ਨਾਲ ਦੁਖਣ ਲੱਗ ਗਿਆ?
ਪਤਾ ਨਹੀਂ।
ਬਸ
ਮੰਮੀ ਤੇਰੀ ਸੌਂਹ ਲੱਗੇ।
ਮੇਰੀ ਸਹੁੰ ਨਾ ਹੀ ਖਾਵੇ ਤਾਂ ਚੰਗਾ ਹੈ, ਮੈਂ ਤਾਂ ਮਸਾਂ ਠੀਕ ਹੋਈ ਆ।
ਮਹਾਮਾਈ ਦੀ ਸੌਂਹ ਲੱਗੇ, ਮਹਾਮਾਈ ਦੀ ਸੌਂਹ ਲੱਗੇ।
ਉਹ ਮਾਂ ਚ ਜਾਨ ਨਹੀਂ ਕਿਤੇ ਫੇਰ।
ਹੈਗੀ ਆ ਤਾਈ ਤਾਂ ਮੈਂ ਸੱਚ ਬੋਲਦਾ ਪਿਆ ਵਾਂ।
ਬਸ ਮੈਨੂੰ ਤਾਂ ਤੁਸੀਂ ਤਾਂ ਹੁਣ ਤੱਤੇ ਤਵੇ ਤੇ ਬਹਿ ਜਾ, ਮੈਨੂੰ ਤਾਂ ਨਾ ਯਕੀਨ ਆਵੇ ਤੁਹਾਡਾ।
ਤੇ ਨਾ ਅਸੀਂ ਬੈਠਣਾ ਨਹੀਂ, ਯਕੀਨ ਕਰਾਉਣਾ।
ਯਾਰ ਤੇਰੇ ਮੂੰਹ ਤੇ ਕਿੱਡੇ ਪਿੰਪਲ ਹੋ ਗਏ ਨੰਨੇ।
ਤੈਨੂੰ ਕੀ, ਮੈਂ ਸੋਣਾ ਹੀ ਆ ਫਿਰ ਵੀ।
ਸੌ ਜਾ ਫਿਰ, ਮੈਂ ਕਿਹੜਾ ਤੈਨੂੰ ਕਹਿੰਦੀ ਨਾ ਸੌ। ਹੋਏ ਕਿਵੇਂ ਆ? ਉਹ ਤਾਂ ਹੀ ਹੋ ਗਏ ਯਾਰ।
ਜਵਾਨੀ ਫੁੱਟ ਗਈ ਆ
ਹਾਂ, ਉਹਨੇ ਤੇਰੇ ਫੁੱਟ ਗਿਆ ਸੀ ਪਿੰਪਲ, ਫੁੱਟ ਗਏ ਤੇਰੇ।
ਕਿ ਨਹੀਂ? ਨਹੀਂ ਤਾਂ ਚਲੋ ਦੋਸਤੋ, ਹੁਣ ਆਪਾਂ ਲੱਗੇ ਆ ਹੁਣ।
ਮੇਰੀ ਬੱਸ ਨਹੀਂ ਬੱਚੀ ਰਹੀ।
ਨਹੀਂ ਗਾਇਸ, ਕੱਲ ਵਾਲੀ ਜਿਹੜੀ ਕਾਲੂ ਦੀ ਕਲਿੱਪ ਸੀਗੀ ਸਾਰਿਆਂ ਨੇ ਦੇਖੀ ਆ, ਤੁਸੀਂ ਉਸ ਸਾਡੇ ਵਲੌਗ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ। ਅੱਜ ਦਾ ਵਲੌਗ ਤੁਹਾਨੂੰ ਕਿਵੇਂ ਲੱਗਿਆ ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ, ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ।
ਦੋਸਤੋ, ਚਾਹੇ ਤੁਹਾਨੂੰ ਵਲੋਗ ਜਿੱਦਾਂ ਲੱਗਦਾ, ਆਪਣਾ ਰਿਵਿਊ ਦੇ ਕੇ ਜਾਇਆ ਕਰੋ ਸਾਡੇ ਚੈਨਲ ਤੇ ਵੀ ਵਲੋਗ ਕਿੱਦਾਂ ਚਾਹੀਦਾ, ਹੋਰ ਕੀ ਕੀ ਇੰਪਰੂਵਮੈਂਟ ਕਰਨੀ ਚਾਹੀਦੀ ਹੈ, ਤਾਂ ਤੁਸੀਂ ਜ਼ਰੂਰ ਦੱਸਿਆ ਕਰੋ ਇਹ ਚੀਜ਼ ਨੂੰ।
ਅੱਖਾਂ ਖੋਲ ਕੇ ਗੱਲ ਕਰ ਲੈ।
ਐਪਰੀਸ਼ੀਏਟ ਕਰਨਾ ਕੋਈ ਚੱਲ
ਬਸ ਹੁਣ ਸਾਡੇ ਘਰ ਦਾ ਮਾਹੌਲ ਥੋੜਾ ਜਿਹਾ ਠੀਕ ਹੁੰਦਾ ਜਾਂਦਾ ਏ, ਫਿਰ ਆਪਾਂ ਵਧੀਆ ਵਧੀਆ ਵਲੌਗ ਬਣਾਇਆ ਕਰਾਂਗੇ। ਕੁਛ ਤਾਂ ਬਾਰਿਸ਼ ਸੀਗੀ, ਕੁਛ ਵੈਸੇ ਹੀ ਡਾਊਨ ਡਾਊਨ ਸੀਗਾ, ਤੁਹਾਨੂੰ ਪਤਾ ਹੀ ਹੈ ਸਾਡੇ ਘਰ ਦਾ ਮਾਹੌਲ ਥੋੜਾ ਜਿਹਾ ਡਾਊਨ ਸੀਗਾ। ਤੇ ਇੱਥੇ ਕਾਲੂ ਨੇ ਕੱਲ ਕਾਫੀ ਜ਼ਿਆਦਾ ਸਾਡੇ ਨਾਲ ਬਹਿਸ ਕਰੀ, ਦੋ ਤਿੰਨ ਗੱਲਾਂ ਮੈਂ ਉਹਨੂੰ ਲਿਖ ਕੇ ਵੀ ਕਹੀਆਂ ਜਿਹੜੀਆਂ ਮੈਂ ਨਹੀਂ ਕਹਿ ਸਕਦੀ ਸੀ, ਪਰ ਚਲੋ ਕੋਈ ਨਾ, ਹਜੇ ਬੱਚਾ ਵਾ, ਸਮਝ ਜੂਗਾ, ਹੌਲੀ ਹੌਲੀ ਸਮਝੂਗਾ। ਤੇ ਅੱਜ ਪਰ ਉਹ ਆਇਆ ਨਹੀਂਗਾ ਹਜੇ, ਮੇਰੇ ਮੱਥੇ ਤਾਂ ਨੀ ਲੱਗਿਆ।
ਆਇਆ ਸੀ। ਨਾ ਨਾ, ਟਿਊਸ਼ਨ ਤੱਕ ਘਰੇ ਬਹਿ ਗਿਆ।
ਉਹਦਾ ਫੋਨ ਕੌਣ ਦੇ ਕੇ ਆਇਆ ਗਾਇਸ? ਤੁਸੀਂ ਦੇਖਿਆ ਨਾ, ਉਹਦਾ ਫੋਨ ਇੱਥੇ ਪਿਆ ਸੀ।
ਉਹਦਾ ਵੀਰਾ
ਉਹਦਾ ਵੀਰਾ ਮਤਲਬ ਲੈ ਕੇ ਗਿਆ ਤੇ ਆਪ ਨਹੀਂ ਉਹ ਆਇਆਗਾ।
ਸਨੀ ਵੀਰਾ ਲੈ ਕੇ ਗਿਆ।
I think ਸ਼ਾਇਦ ਉਹਦੀ ਮਰਜ਼ੀ, ਨਹੀਂ ਆਉਣਾ ਤਾਂ ਆੜੀ ਕੱਟੀ
ਕਾਲੂ ਖਾ ਮੇਰੀ ਟੱਟੀ।
ਕੁੱਤਾ।
ਡਾਇਰੈਕਟ ਕਹਿੰਦੇ ਹੁੰਦੇ ਅਸੀਂ ਤਾਂ। 2 ਕਿਲੋ ਵਾਲੇ ਹੋ, 2 ਕਿਲੋ ਵਾਲੇ ਵੀ ਲੋਕ ਦੇਖਦੇ ਨੇ ਸਾਡੇ। ਕਾਲੂ ਦੇ ਵਧੀਆ ਬੰਦੇ ਨੇ, ਵਧੀਆ ਬਣਦੀ ਉਹਨਾਂ ਨਾਲ।
2 ਕਿਲੋ ਮਤਲਬ ਚੱਲ ਇਹ ਗੰਦਾ ਜਿਹਾ ਗੰਦ ਨਾ ਭੌਂਕਿਆ ਕਰ।
2 ਕਿਲੋ ਟੱਟੀ।
ਮੈਂ ਕਈਆਂ ਦੇ ਵਲੌਗ ਦੇਖਦੀ ਆ ਨਾ, ਕਿਹਦਾ ਵਲੌਗ ਕੱਲ ਮੈਂ ਰੋਟੀ ਖਾਂਦੀ ਦੇਖੀ ਜਾਵਾਂ, ਅਮਨ ਦਾ ਮੈਂ ਵਲੌਗ ਦੇਖੀ ਜਾਵਾਂ, ਕਹਿੰਦੀ ਇਹਦਾ ਡਾਈਪਰ ਚੇਂਜ ਕਰਕੇ ਆਈ ਆ, ਇਹਨੂੰ ਪੋਟੀਆਂ ਲੱਗੀਆਂ, ਫਿੱਟੇ ਹਾਲ ਮੈਂ ਰੋਟੀ ਖਾਂਦੀ ਮੇਰੇ।
ਆਏ ਦਾ ਦੋਸਤੋ
ਉਹ ਵਲੌਗ 'ਚ ਕਹੀ ਜਾਵੇ, ਮੇਰੇ ਰੋਟੀ ਬਾਹਰ ਆਉਣ ਲੱਗ ਗਈ।
ਤਾਂ ਚਲੋ ਦੋਸਤੋ, ਆਪਣੇ ਅੱਜ ਦਾ ਵਲੋਗ ਇੰਨਾ ਹੀ। ਸਾਰੇ ਜਣੇ ਕਮੈਂਟ ਕਰਕੇ ਜਰੂਰ ਜਾਇਓ, ਲਾਈਕ ਵੀ ਕਰ ਦਿਓ, ਤਾਂ ਸ਼ੇਅਰ ਕਰਨਾ ਤੁਹਾਡਾ ਬਣਦਾ ਹੀ। ਜੇ ਤੁਸੀਂ ਅੱਜ ਤੱਕ ਵਲੋਗ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ। Love you to all.
Guys, ਇੱਕ ਗੱਲ ਹੋਰ ਮੈਂ ਕਹਿਣੀ ਸੀ, ਚੱਲ ਕੱਲ ਨੂੰ ਕਹਾਂਗੇ, ਬਹੁਤ ਇੰਪੋਰਟੈਂਟ ਆ, ਬਹੁਤ ਜ਼ਿਆਦਾ। ਕੱਲ ਨੂੰ ਕਹਾਂਗੇ, ਬਹੁਤ ਵਧੀਆ ਗੱਲ ਹੈ, ਕੱਲ ਨੂੰ ਕਵਾਂਗੇ ਤੇ ਕੱਲ ਨੂੰ ਦੱਸਾਂਗੇ ਕੀ ਆ।
ਬਾਏ ਬਾਏ ਦੋਸਤੋ।
Okay, bye, see you, ta. Guys, ਮੈਂ ਹੁਣੇ ਹੁਣੇ ਕਿਹਾ ਸੀ ਨਾ ਵੀ ਮੈਂ ਇੱਕ ਗੱਲ ਕਹਿਣੀ ਹੈ, ਕੱਲ ਨੂੰ ਕਹੂੰਗੀ। ਫੋਨ ਬੰਦ ਹੁੰਦੇ ਹੀ ਪਤਾ ਇਹ ਕੀ ਕਹਿੰਦੇ? ਕਹਿੰਦੇ ਸਾਨੂੰ ਵੀ ਦੱਸੋ ਕਿਹੜੀ ਗੱਲ ਕਹਿਣੀ ਹੈ।
ਦੱਸੋ ਫਿਰ।
ਹਾਂ, ਤੂੰ ਕਿੱਧਰ ਸਮਾਨ ਚੱਕੀ ਜਾਂਦਾ?
ਵੀਡੀਓ ਹੋਊਗਾ।
ਉਹ ਲੈ ਕੇ
ਨਾ ਅੱਧੀ ਰਾਤ ਹੁਣ ਤੂੰ ਬਿਸਤਰੇ 'ਚ ਪੈ ਕੇ ਵੀਡੀਓ ਬਣਾਉਣ ਲੱਗਿਆ ਹੈਂ? ਰੱਖ ਦੇ ਇਹਨੂੰ ਚੁੱਪ ਕਰਕੇ ਇੱਥੇ ਸੌਂ ਜਾ, ਫਿਰ ਬੰਦੇ ਦਿਸਣ ਲੱਗ ਜਾਂਦੇ ਤੈਨੂੰ ਸ਼ੀਸ਼ਿਆਂ 'ਚ।
ਦੱਸੋ, ਗੱਲ ਦੱਸੋ ਜਿਹੜੀ ਤੁਸੀਂ ਦੱਸਣੀ ਹੈ।
ਕਿਹੜੀ ਗੱਲ ਦੱਸੋ? ਮੈਂ ਜਿਹੜਾ ਦੱਸਣੀ ਹੋਵੇ ਫੇਰ ਮੈਂ ਦੱਸੂਗੀ ਗਾਇਸ, ਤੁਹਾਨੂੰ ਦੱਸੂਗੀ, ਕੱਲ ਨੂੰ ਦੱਸੂਗੀ ਪਰ, ਠੀਕ ਹੈ?
ਦੱਸੋ।
Okay, bye, see you, tata, bye bye.